ਸਤਿ ਸ਼੍ਰੀ ਅਕਾਲ ਜੀ, ਤੁਸੀਂ Ajit WebTV ਦੇਖ ਰਹੇ ਹੋ, ਮੈਂ ਹਾਂ ਸਵਰਨ ਸਿੰਘ ਟਹਿਣਾ। ਆਹ ਜਿਹੜੇ ਮੇਰੇ ਹੱਥ ਦੇ ਵਿੱਚ ਵਰਕੇ ਫੜੇ ਹੋਏ ਆ, ਇਹ 2, 4 ਜਾਂ 5 ਦਿਨਾਂ ਦੇ ਨਹੀਂ ਆ। ਇਹ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਜਿਹੜੇ ਜਿਹੜੇ ਰਾਜਨੀਤਿਕ ਲੋਕਾਂ ਦੇ ਵੱਲੋਂ ਬਿਆਨ ਦਿੱਤੇ ਗਏ ਆ, ਯਾਨੀ ਕਿ ਬਾਲਾਕੋਟ ਦੇ ਵਿੱਚ ਕੀਤੀ ਗਈ ਹਵਾਈ ਸਟ੍ਰਾਈਕ ਤੋਂ ਬਾਅਦ ਜਿਹੜੇ ਸਾਡੇ ਭਾਰਤ ਦੇ ਰਾਜਨੀਤਿਕ ਲੋਕਾਂ ਦੇ ਵੱਲੋਂ ਆਪਣੀ ਜ਼ੁਬਾਨ ਦੇ ਨਾਲ, ਆਪਣੇ ਬੋਲਾਂ ਦੇ ਨਾਲ ਸਟ੍ਰਾਈਕ ਕੀਤੀ ਗਈ ਹੈ, ਇਹ ਉਹਦੇ ਨਾਲ ਸੰਬੰਧਿਤ ਵਰਕੇ ਆ। ਕੋਈ ਨੇਤਾ ਇਹ ਗੱਲ ਕਹਿ ਰਿਹਾ ਕਿ ਹਵਾਈ ਸਟ੍ਰਾਈਕ ਦੇ ਵਿੱਚ ਮਰਿਆ ਕੋਈ ਨਹੀਂ, ਕੋਈ ਨੇਤਾ ਇਹ ਗੱਲ ਕਹਿ ਰਿਹਾ ਕਿ ਉੱਥੇ 250 ਮਰਿਆ, ਕੋਈ ਇਹ ਗੱਲ ਕਹਿੰਦਾ ਉੱਥੇ ਸਿਰਫ ਇੱਕ ਕਾਂ ਮਰਿਆ, ਤੇ ਕੋਈ ਇਹ ਗੱਲ ਕਹਿ ਰਿਹਾ ਕਿ ਉੱਥੇ ਸਿਰਫ ਪਹਾੜ ਆਪਾਂ ਪੁੱਟੇ ਆ, ਤੇ ਕੋਈ ਕਹਿ ਰਿਹਾ ਕਿ ਉੱਥੇ ਸਿਰਫ ਦਰਖਤਾਂ ਦਾ ਨੁਕਸਾਨ ਹੋਇਆ। ਹਵਾਈ ਸਟ੍ਰਾਈਕ ਦੇ ਵਿੱਚ ਕੀ ਹੋਇਆ ਕੀ ਨਹੀਂ ਹੋਇਆ, ਮੇਰੇ ਖਿਆਲ ਦੇ ਮੁਤਾਬਕ ਇਹ 2 ਨੰਬਰ ਦੇ ਉੱਤੇ ਰੱਖਣ ਵਾਲੀ ਗੱਲ ਆ। ਪਹਿਲੀ ਗੱਲ ਇਹ ਹੈ ਕਿ ਪੁਲਵਾਮਾ ਦੇ ਵਿੱਚ ਜੋ ਅੱਤਵਾਦੀ ਹਮਲਾ ਹੋਇਆ ਤੇ ਸਾਡੇ ਭਾਰਤ ਦੇ 40 ਜਿਹੜੇ ਜਵਾਨ ਸ਼ਹੀਦ ਹੋਏ ਆ, ਉਹਨਾਂ ਦੇ ਪਰਿਵਾਰਾਂ ਦੀ ਸਾਰ ਪਹਿਲ ਦੇ ਆਧਾਰ ਦੇ ਉੱਤੇ ਲੈਣੀ ਚਾਹੀਦੀ ਹੈ। ਉਹਨਾਂ 40 ਜਵਾਨਾਂ ਦੀ ਸ਼ਹਾਦਤ ਦਾ ਗਮ ਆ ਸਾਨੂੰ, ਇਸ ਕਰਕੇ ਕਿਉਂਕਿ ਉਹ ਮਾਵਾਂ ਦੇ ਪੁੱਤ ਸੀ, ਉਹ ਭੈਣਾਂ ਦੇ ਵੀਰ ਸੀ, ਉਹ ਬੱਚਿਆਂ ਦੇ ਪਿਤਾ ਸੀ। ਤੇ ਜਿਸ ਤਰੀਕੇ ਦੇ ਨਾਲ ਉੱਥੋਂ ਕਰੁਣਾਮਈ ਉਹ ਕਿਸੇ ਵੀ ਵਿਸ਼ੇ ਦੇ ਉੱਤੇ ਕਿਵੇਂ ਊਟ ਪਟਾਂਗ ਬਿਆਨਬਾਜ਼ੀ ਕਰ ਜਾਂਦੇ ਆ, ਉਹਨਾਂ ਦੇ ਬਿਆਨ ਨਾ ਤਾਂ ਦੇਸ਼ ਦੇ ਹਿੱਤ ਦੇ ਵਿੱਚ ਹੁੰਦੇ ਆ, ਨਾ ਆਮ ਲੋਕਾਂ ਦੇ, ਨਾ ਉਹਨਾਂ ਨੂੰ ਇਹ ਪਤਾ ਹੁੰਦਾ ਕਿ ਇਹ ਜਿਹੜਾ ਅਸੀਂ ਬੋਲਬਾਣੀ ਦੇ ਰੂਪ ਦੇ ਵਿੱਚ ਆਪਣਾ ਸਾਹਮਣੇ ਲੈ ਕੇ ਆ ਰਹੇ ਹਾਂ ਕਿਰਦਾਰ, ਇਹਦੇ ਨਾਲ ਲੋਕ ਮਨਾਂ ਦੇ ਉੱਤੇ ਕੀ ਪ੍ਰਭਾਵ ਪਊਗਾ। ਦੇਸ਼ ਦਾ ਮਸਲਾ ਇੱਕ ਨਹੀਂ, ਇਸ ਵੇਲੇ ਦੇਸ਼ ਦੇ ਬਹੁਤ ਸਾਰੇ ਮਸਲੇ ਆ। ਸਾਡੇ ਦੇਸ਼ ਦੇ ਵਿੱਚ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕ ਹਾਲੇ ਕੁੱਲੀ ਗੁੱਲੀ ਤੇ ਜੁੱਲੀ ਦੀ ਸਹੂਲਤ ਨੂੰ ਤਰਸ ਰਹੇ ਆ, ਪਰ ਅਸੀਂ ਗੱਲਾਂ ਕੀ ਕਰਦੇ ਆ ਕਿ ਜੀ ਫਲਾਣੇ ਨੂੰ ਪਾਕਿਸਤਾਨ ਚਲੇ ਜਾਣਾ ਚਾਹੀਦਾ। ਅਸੀਂ ਗੱਲਾਂ ਇਹ ਕਰਦੇ ਆ ਕਿ ਫਲਾਣਾ ਦੇਸ਼ ਧਰੋਹੀ ਆ, ਫਲਾਣਾ ਦੇਸ਼ ਦਾ ਗੱਦਾਰ ਹੈ, ਤੇ ਇੱਥੇ ਦੇਸ਼ ਦੇ ਵਿੱਚ ਭਗਤ ਕੌਣ ਹੈ, ਦੇਸ਼ ਭਗਤ ਕੌਣ ਹੈ, ਜਿਹੜਾ ਇਸ ਵਕਤ 2-4 ਗਾਲਾਂ ਪਾਕਿਸਤਾਨ ਨੂੰ ਕੱਢ ਦੇਵੇ, ਜਿਹੜਾ ਇਸ ਵਕਤ ਉੱਥੋਂ ਦੇ ਪ੍ਰਧਾਨ ਮੰਤਰੀ ਨੂੰ ਮੰਦਾ ਚੰਗਾ ਬੋਲੇ, ਜਿਹੜਾ ਇਹ ਗੱਲ ਕਵੇ ਕਿ ਜੇਕਰ ਸਾਡੀ ਕੇਂਦਰ ਸਰਕਾਰ ਦੇ ਵੱਲੋਂ ਅੱਤਵਾਦ ਦਾ ਖਾਤਮਾ ਕੀਤਾ ਗਿਆ ਤਾਂ ਉਹ ਹੁਣ ਹੀ ਕੀਤਾ ਗਿਆ, ਇਸ ਤੋਂ ਪਹਿਲਾਂ ਕਦੇ ਨਹੀਂ ਸੀ ਹੋਇਆ। ਇਹ ਗੱਲਾਂ ਤੁਸੀਂ ਕਹੋ ਜੇਕਰ ਦੇਸ਼ ਭਗਤ ਅਖਵਾਉਣਾ ਤਾਂ। ਪਹਿਲੀ ਗੱਲ ਇਹ ਕਰਨੀ ਬਣਦੀ ਹੈ ਜੋ ਅੱਜ ਦੇ ਪ੍ਰਸੰਗ ਦੇ ਵਿੱਚ ਹੈ ਕਿ ਨੇਤਾਵਾਂ ਦੇ ਵੱਲੋਂ ਜਿਹੜੀ ਏਅਰ ਸਟ੍ਰਾਈਕ ਤੋਂ ਬਾਅਦ ਆਪਣੀ ਸਟ੍ਰਾਈਕ ਸ਼ੁਰੂ ਕੀਤੀ ਗਈ ਹੈ, ਉਹਦੇ ਵਿੱਚੋਂ ਕੱਢਣ ਪਾਉਣ ਨੂੰ ਕੱਖ ਨਹੀਂ ਮਿਲਣਾ। ਜਦੋਂ ਅਸੀਂ 20 ਦਿਨਾਂ ਬਾਅਦ, ਮਹੀਨੇ ਬਾਅਦ, ਡੂਢ ਮਹੀਨੇ ਬਾਅਦ ਪੜਚੋਲ ਕਰਾਂਗੇ ਤਾਂ ਇਹ ਲੱਗੂਗਾ ਕਿ ਅਖਬਾਰਾਂ ਦੀ ਜਗ੍ਹਾ ਜ਼ਾਇਆ ਹੋਈ, ਇਹ ਪਤਾ ਲੱਗੂਗਾ ਸਾਨੂੰ ਕਿ ਟੀਵੀ ਚੈਨਲਾਂ ਦਾ ਵਕਤ ਜ਼ਾਇਆ ਹੋਇਆ, ਅਸੀਂ ਰੇਡੀਓ ਦੇ ਉੱਤੇ ਜੋ ਜੋ ਕੁਝ ਸੁਣਿਆ ਉਹਦੇ ਵਿੱਚੋਂ ਕੁਝ ਨਹੀਂ ਨਿਕਲਿਆ। ਇੱਥੇ ਭਾਰਤ ਦੇ ਵਿੱਚ ਹਾਲੇ ਤੱਕ ਇਹ ਗੱਲ ਤੈਅ ਨਹੀਂ ਹੋ ਸਕੀ ਕਿ ਏਅਰ ਸਟ੍ਰਾਈਕ ਦੇ ਵਿੱਚ ਸਫਲਤਾ ਸਾਨੂੰ ਮਿਲੀ ਹੈ ਜਾਂ ਨਹੀਂ ਮਿਲੀ, ਜੇ ਮਿਲੀ ਹੈ ਤਾਂ ਕਿੰਨੀ ਮਿਲੀ ਤੇ ਜੇਕਰ ਨਹੀਂ ਮਿਲੀ ਤਾਂ ਕਿਉਂ ਨਹੀਂ ਮਿਲੀ। ਇੱਥੇ ਅਮਿਤ ਸ਼ਾਹ ਜਿਹੜੇ ਕਿ ਭਾਜਪਾ ਦੇ ਕੌਮੀ ਪ੍ਰਧਾਨ ਨੇ, ਉਹ ਇੱਕੋ ਗੱਲ ਕਹਿ ਰਹੇ ਆ ਕਿ 250 ਅੱਤਵਾਦੀ ਪਰਲੇ ਪਾਰ ਜਾ ਕੇ ਅਸੀਂ ਮਾਰਤਾ।
ਉਸ ਤੋਂ ਬਾਅਦ ਐਸਐਸ ਆਹਲੂਵਾਲੀਆ ਜਿਹੜੇ ਕੇਂਦਰੀ ਮੰਤਰੀ ਨੇ, ਉਹ ਕਹਿ ਰਹੇ ਆ ਜੀ ਕਿ ਸਾਡਾ ਨਿਸ਼ਾਨਾ, ਸਾਡਾ ਮਨਸ਼ਾ ਕਿਸੇ ਨੂੰ ਮਾਰਨਾ ਨਹੀਂ ਸੀ, ਅਸੀਂ ਸਿਰਫ ਇੱਕ ਸੁਨੇਹਾ ਦੇਣਾ ਚਾਹੁੰਦੇ ਸੀ ਕਿ ਤੁਹਾਡੇ ਘਰ ਦੇ ਵਿੱਚ ਆ ਕੇ ਅਸੀਂ ਐਦਾਂ ਵੀ ਕਰ ਸਕਦੇ ਹਾਂ। ਭਾਰਤ ਦੇ ਟੀਵੀ ਚੈਨਲ ਇਹ ਗੱਲ ਕਹਿੰਦੇ ਕਿ 350 ਉੱਥੇ ਅੱਤਵਾਦੀ ਮਾਰ ਦਿੱਤਾ। ਹੁਣ ਇੱਕ ਕੰਪਨੀ ਇਹ ਗੱਲ ਕਹੀ ਜਾਂਦੀ ਹੈ ਕਿ ਜੀ ਸਾਨੂੰ ਤਾਂ ਇਸ ਗੱਲ ਦਾ ਅੰਦਾਜ਼ਾ ਵੀ 300 ਦੇ ਕਰੀਬ ਬੰਦੇ ਮਾਰੇ ਗਏ ਕਿਉਂਕਿ ਪਰਲੇ ਪਾਰ ਜਿੱਥੇ ਕਿ ਹਵਾਈ ਸਟ੍ਰਾਈਕ ਹੋਈ ਹੈ ਉੱਥੇ 300 ਮੋਬਾਈਲਾਂ ਦੇ ਚੱਲਣ ਦੀਆਂ ਖਬਰਾਂ ਪ੍ਰਾਪਤ ਹੋ ਰਹੀਆਂ ਸੀ, ਇਹ ਸੂਚਨਾਵਾਂ ਮਿਲ ਰਹੀਆਂ ਸੀ ਕਿ ਉੱਥੇ ਇਸ ਵਕਤ 300 ਦੇ ਕਰੀਬ ਮੋਬਾਈਲ ਹੈ ਜਿਹੜੇ ਉਹ ਕੰਮ ਕਰ ਰਹੇ ਆ। ਹੁਣ ਸਵਾਲ ਨਵਾਂ ਪੈਦਾ ਹੋ ਗਿਆ। ਨਵਜੋਤ ਸਿੰਘ ਸਿੱਧੂ ਨੇ ਕਈ ਲਗਾਤਾਰ ਟਵੀਟ ਕੀਤੇ ਆ। ਵੈਸੇ ਤਾਂ ਪਿਛਲੇ 3-4 ਦਿਨਾਂ ਤੋਂ ਅਸੀਂ ਟਵੀਟੋ ਟਵੀਟੀ ਹੁੰਦੇ ਦੇਖ ਰਹੇ ਹਾਂ ਨੇਤਾਵਾਂ ਨੂੰ। ਨਵਜੋਤ ਸਿੱਧੂ ਨੇ ਪਹਿਲਾਂ ਇਹ ਗੱਲ ਕਹੀ ਕਿ ਇਹ ਤਾਂ ਦੱਸ ਦਿਓ ਕਿ ਬੰਦੇ ਮਰੇ ਕਿੰਨੇ ਆ, ਤੁਸੀਂ ਰਾਜਨੀਤੀ ਕਿਹੜੀ ਗੱਲੋਂ ਕਰਦੇ ਹੋ। ਉਸ ਤੋਂ ਬਾਅਦ ਭਾਜਪਾ ਦੇ ਪੰਜਾਬ ਦੇ ਪ੍ਰਧਾਨ ਸ਼ਵੇਤ ਮਲਿਕ ਹੋਰਾਂ ਨੇ ਕਹਿਤਾ ਵੀ ਸਿੱਧੂ ਤਾਂ ਹੈ ਹੀ ਗੱਦਾਰ, ਉਹਦੀ ਗੱਲ ਦਾ ਕੀ ਉੱਤਰ ਦੇਣਾ। ਹੁਣ ਫੇਰ ਨਵਜੋਤ ਸਿੱਧੂ ਨੇ ਇਹ ਟਵੀਟ ਕੀਤਾ ਕਿ ਇਹ ਤਾਂ ਦੱਸ ਦਿਓ ਕਿ ਤੁਸੀਂ ਪਹਿਲਾਂ ਇਸ ਤੋਂ ਸੀਬੀਆਈ ਦਾ ਕੇਂਦਰੀਕਰਨ ਕਰਤਾ, ਜਿਹੜੀਆਂ ਖੁਫੀਆ ਏਜੰਸੀਆਂ ਉਹਨਾਂ ਦੇ ਉੱਤੇ ਰਾਜਨੀਤਿਕ ਸ਼ਿਕੰਜਾ ਕੱਸਤਾ, ਤੇ ਹੁਣ ਤੁਸੀਂ ਜਿਸ ਤਰੀਕੇ ਦੇ ਨਾਲ ਭਾਰਤੀ ਫੌਜ ਦੇ ਨਾਂ ਦੇ ਉੱਤੇ ਇੱਕ ਨਵੀਂ ਰਾਜਨੀਤੀ ਛੇੜੀ ਹੈ, ਜਿਸ ਤਰੀਕੇ ਨਾਲ ਭਾਰਤੀ ਫੌਜ ਦਾ ਮੋਢਾ ਵਰਤ ਰਹੇ ਹੋ, ਲੋਕਾਂ ਦਾ ਕੀ ਕਸੂਰ ਆ? ਲੋਕ ਸੱਚ ਜਾਣਨਾ ਚਾਹੁੰਦੇ ਆ। ਨਾਲ ਹੀ ਨਵਜੋਤ ਸਿੱਧੂ ਨੇ ਇਹ ਗੱਲ ਕਹੀ ਹੈ ਕਿ ਜਿਵੇਂ ਆਹਲੂਵਾਲੀਆ ਸਾਹਿਬ ਨੇ ਕਿਹਾ ਵੀ ਉੱਥੇ ਬੰਦਾ ਕੋਈ ਨਹੀਂ ਮਰਿਆ, ਤਾਂ ਕੀ ਅਸੀਂ ਸਿਰਫ ਉੱਥੇ ਦਰਖਤ ਸਾੜਨ ਗਏ ਸੀ? ਉੱਥੇ ਜੇਕਰ ਮਰਿਆ ਕੋਈ ਨਹੀਂ ਤਾਂ ਫਿਰ ਅਸੀਂ ਕਿਹੜੀ ਗੱਲੋਂ, ਸਾਡਾ ਮਕਸਦ ਕੀ ਸੀ, ਮਨਸ਼ਾ ਕੀ ਸੀ? ਇਹਨਾਂ ਸਾਰੀਆਂ ਖਬਰਾਂ ਦੇ ਦਰਮਿਆਨ ਜਿਹੜੇ ਭਾਰਤ ਦੇ ਕੇਂਦਰੀ ਵਿਦੇਸ਼ ਰਾਜ ਮੰਤਰੀ ਆ ਜਨਰਲ ਵੀਕੇ ਸਿੰਘ, ਉਹਨਾਂ ਨੇ ਇੱਕ ਟਵੀਟ ਕੀਤਾ ਅੱਧੀ ਰਾਤ ਨੂੰ। ਉਹਨਾਂ ਨੇ ਕਿਹਾ ਜੀ ਕਿ 3:30 ਵਜੇ ਸਵੇਰ ਦੇ ਵੇਲੇ ਮੇਰੇ ਮੱਛਰ ਲੜ ਰਿਹਾ ਸੀ ਤੇ ਮੈਂ ਹਿੱਟ ਚੱਕੀ ਤੇ ਮੈਂ ਮੱਛਰਾਂ ਨੂੰ ਮਾਰਤਾ। ਹੁਣ ਇਹ ਦੱਸੋ ਕਿ ਮੈਂ ਸੌਂ ਜਾਵਾਂ ਜਾਂ ਮਰੇ ਹੋਏ ਮੱਛਰਾਂ ਦੀ ਗਿਣਤੀ ਕਰਾਂ? ਉਹਨਾਂ ਨੇ ਇੱਕ ਵੱਖਰਾ ਪ੍ਰਸੰਗ ਛੇੜਤਾ। ਜਿਹੜੇ ਭਾਰਤ ਦੇ ਸਾਬਕਾ ਕੇਂਦਰੀ ਮੰਤਰੀ ਆ ਪੀ ਚਿਦੰਬਰਮ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਾਂਗਰਸ ਆ ਜਿਹੜੀ ਉਹ ਰਾਜਨੀਤੀ ਫੌਜ ਦੇ ਨਾਂ ਦੇ ਉੱਤੇ ਨਹੀਂ ਕਰਨਾ ਚਾਹੁੰਦੀ, ਉਹ ਸਿਰਫ ਜਾਣਨਾ ਚਾਹੁੰਦੀ ਹੈ, ਦੇਸ਼ ਵਾਸੀ ਜਾਣਨਾ ਚਾਹੁੰਦੇ ਆ ਵੀ ਇਸ ਏਅਰ ਸਟ੍ਰਾਈਕ ਦੇ ਵਿੱਚੋਂ ਸਾਨੂੰ ਮਿਲਿਆ ਕੀ ਹੈ, ਸਿਰਫ ਗੱਲਾਂ ਦੇ ਲੱਛੇ ਮਿਲੇ ਆ ਜਾਂ ਇਹਦੇ ਵਿੱਚੋਂ ਕੁਝ ਕੱਢਣ ਪਾਉਣ ਨੂੰ ਵੀ ਸੀ। ਯਾਨੀ ਕਿ ਇਸ ਵਕਤ ਸਭ ਕੁਝ ਏਅਰ ਸਟ੍ਰਾਈਕ ਦੇ ਮੁੱਦੇ ਦੇ ਉੱਤੇ ਆ। ਕੁਝ ਦਿਨ ਪਹਿਲਾਂ ਤੱਕ ਅਸੀਂ ਅਭਿਨੰਦਨ ਦੀਆਂ ਗੱਲਾਂ ਕਰਦੇ ਸੀ ਵਿੰਗ ਕਮਾਂਡਰ ਦੀਆਂ, ਉਹ ਵਾਪਸ ਆ ਗਏ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ, ਸਾਨੂੰ ਇਸ ਗੱਲ ਦੀ ਬੜੀ ਤਸੱਲੀ ਹੈ, ਸਾਨੂੰ ਸਾਡੀ ਫੌਜ ਦੇ ਉੱਤੇ ਕੋਈ ਸ਼ੱਕ ਨਹੀਂ ਹੈ। ਅਸੀਂ ਜਲ ਸੈਨਾ, ਥਲ ਸੈਨਾ, ਹਵਾਈ ਸੈਨਾ ਨੂੰ ਸਲਾਮ ਕਰਦੇ ਹਾਂ ਤੇ ਉਹ ਮਾਵਾਂ ਧੰਨ ਆ ਜਿਨ੍ਹਾਂ ਦੇ ਪੁੱਤ ਆ ਜਿਹੜੇ, ਜਿਨ੍ਹਾਂ ਦੀਆਂ ਧੀਆਂ ਜਿਹੜੀਆਂ ਉਹ ਸੈਨਾ ਦੇ ਵੱਖ-ਵੱਖ ਵਿੰਗਾਂ ਦੇ ਵਿੱਚ ਕੰਮ ਕਰਦੀਆਂ। ਪਰ ਸਵਾਲ ਇਹ ਹੈ ਵੀ ਇਸ ਵਕਤ ਜਿਹੜੀ ਸਾਡੀ ਭਾਰਤੀ ਫੌਜ ਹੈ, ਕੀ ਇਹ ਦੇਸ਼ ਦੀ ਫੌਜ ਹੈ ਜਾਂ ਇਹ ਸਿਰਫ ਭਾਜਪਾ ਦੀ ਫੌਜ ਹੈ? ਇਸ ਵਕਤ ਸਵਾਲ ਇਹ ਪੈਦਾ ਹੋ ਰਿਹਾ ਕਿ ਫੌਜ ਦੇ ਵੱਲੋਂ ਤਾਂ ਇਹ ਗੱਲ ਕਹੀ ਜਾ ਰਹੀ ਹੈ, ਕਿਉਂਕਿ ਜਿਹੜੇ ਹੈਗੇ ਨੇ ਸਾਡੇ ਹਵਾਈ ਫੌਜ ਦੇ ਮੁਖੀ BS Dhanoa ਸਾਹਿਬ, ਉਹਨਾਂ ਨੇ ਕਿਹਾ ਜੀ ਸਾਡਾ ਮਕਸਦ ਸਿਰਫ ਤੇ ਸਿਰਫ ਇਹ ਸੀ ਕਿ ਅਸੀਂ ਜਾ ਕੇ ਨਿਸ਼ਾਨਾ ਲਾਈਏ, ਅਸੀਂ ਟਾਰਗੇਟ ਫਤਿਹ ਕਰਨਾ ਹੁੰਦਾ, ਅਸੀਂ ਜਹਾਜ਼ ਦੇ ਵਿੱਚੋਂ ਉਤਰ ਕੇ ਲਾਸ਼ਾਂ ਨਹੀਂ ਗਿਣਨੀਆਂ ਹੁੰਦੀਆਂ, ਇਹ ਸਾਡੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ, ਇਹ ਕੰਮ ਸਰਕਾਰ ਨੇ ਦੇਖਣਾ ਹੁੰਦਾ। ਜਿਨ੍ਹਾਂ ਨੇ ਉੱਥੇ ਬੰਬ ਸੁੱਟੇ ਉਹਨਾਂ ਨੂੰ ਪਤਾ ਨਹੀਂ ਵੀ ਕਿੰਨੇ ਲੋਕ ਮਰੇ। ਮੀਡੀਆ ਨੂੰ ਪਤਾ ਜਾਂ ਤਾਂ 350 ਬੰਦਾ ਮਰਿਆ ਤੇ ਜਾਂ ਫਿਰ ਅਮਿਤ ਸ਼ਾਹ ਜੀ ਨੂੰ ਪਤਾ। ਪਰ ਹੁਣ ਵੀਕੇ ਸਿੰਘ ਹੋਰਾਂ ਨੇ ਵੀ ਗੱਲ ਕਹਿਤੀ ਕਿ ਅਮਿਤ ਸ਼ਾਹ ਨੇ ਇੱਕ ਅੰਦਾਜ਼ਾ ਪੇਸ਼ ਕੀਤਾ ਵੀ ਇੰਨੇ ਕੁ ਮਰ ਗਏ ਹੋਣੇ ਆ, ਉਹਨਾਂ ਨੇ ਪੱਕੀ ਗੱਲ ਥੋੜ੍ਹੀ ਕਹੀ ਹੈ। ਇਹਨਾਂ ਸਾਰੀਆਂ ਖਬਰਾਂ ਦੇ ਦਰਮਿਆਨ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜਾ ਕਰਤਾਰਪੁਰ ਦਾ ਲਾਂਘਾ ਅਸੀਂ ਪਿਛਲੇ ਲੰਮੇ ਸਮੇਂ ਤੋਂ 70 ਸਾਲਾਂ ਤੋਂ ਅਸੀਂ ਅਰਦਾਸਾਂ ਕਰ ਕਰਕੇ ਖੁਲਵਾਉਣ ਦੀ ਗੱਲ ਕਰਦੇ ਹਾਂ, ਅਸੀਂ ਹਰ ਰੋਜ਼ ਅਰਦਾਸ ਬੇਨਤੀ ਜੋਦੜੀ ਦੇ ਵਿੱਚ ਇਹ ਗੱਲ ਕਹਿੰਦੇ ਹਾਂ ਕਿ ਨਨਕਾਣਾ ਸਾਹਿਬ ਦਾ ਦਰ ਖੁੱਲੇ ਤੇ ਅਸੀਂ ਉੱਥੇ ਜਾਈਏ, ਨਤਮਸਤਕ ਹੋਈਏ, ਉਧਰਲੇ ਇੱਧਰ ਆਉਣ, ਅਸੀਂ ਪਰਲੇ ਪਾਰ ਜਾਈਏ। ਪਰ ਕੀ ਉਹਦੇ ਉੱਤੇ ਇਸ ਸਾਰੇ ਤਣਾਅ ਦਾ ਕੋਈ ਅਸਰ ਪਊ ਜਾਂ ਫਿਰ ਨਹੀਂ? ਵੱਡੀ ਗਿਣਤੀ ਦੇ ਵਿੱਚ ਲੋਕ ਗੱਲ ਕਹਿੰਦੇ ਆ ਕਿ ਲੀਡਰਾਂ ਦੇ ਵੱਲੋਂ ਜਿਹੜੀ ਨੂਰਾਂ ਕੁਸ਼ਤੀ ਕੀਤੀ ਜਾ ਰਹੀ ਹੈ, ਇਹਦੇ ਕਰਕੇ ਕਰਤਾਰਪੁਰ ਦੇ ਲਾਂਘੇ ਦੇ ਉੱਤੇ ਅਸਰ ਨਹੀਂ ਪੈਣਾ ਚਾਹੀਦਾ। ਜਿਸ ਦਿਨ ਡੇਰਾ ਬਾਬਾ ਨਾਨਕ ਦੇ ਵਿੱਚ ਨੀਂਹ ਪੱਥਰ ਰੱਖਿਆ ਗਿਆ ਸੀ, ਉੱਥੇ Ajit WebTV ਦੀ ਟੀਮ ਵੀ ਪਹੁੰਚੀ ਸੀ ਤੇ ਜੋ ਕੁਝ ਉੱਥੇ ਅੱਖੀਂ ਦੇਖ ਕੇ ਪ੍ਰਭਾਵ ਕਬੂਲ ਕੇ ਆਏ ਸੀ, ਉਹ ਦੇਖ ਕੇ ਮਨ ਪ੍ਰਸੰਨਚਿਤ ਸੀ ਇਸ ਗੱਲ ਕਰਕੇ ਵੀ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਡੇਰਾ ਬਾਬਾ ਨਾਨਕ ਦੇ ਵਿੱਚ ਲੋਕ ਪਹੁੰਚ ਗਏ। ਦੂਰਬੀਨ ਦੇ ਰਾਹੀਂ ਕਰਤਾਰਪੁਰ ਸਾਹਿਬ ਦੇ ਗੁਰਦੁਆਰੇ ਨੂੰ ਦੇਖਣ ਦੇ ਲੋਕਾਂ ਦੇ ਅੰਦਰ ਚਾਅ ਕਿੰਨਾ ਸੀ, ਇਹ ਉੱਥੇ ਜਾ ਕੇ ਪਤਾ ਲੱਗਦਾ ਸੀ। ਪਰ ਰਾਜਨੀਤਿਕ ਲੋਕਾਂ ਨੇ ਜਿਹੜੀ ਸਮੇਂ-ਸਮੇਂ ਦੇ ਉੱਤੇ ਕੜੀ ਘੋਲੀ ਹੈ, ਉਹਦੇ ਬਾਬਤ ਕੀ ਕਹੀਏ ਤੇ ਕੀ ਨਾ ਕਹੀਏ, ਕਈ ਵਾਰੀ ਗੱਲ ਕਰਦਿਆਂ ਕਰਦਿਆਂ ਖੁਦ ਨੂੰ ਸੰਗ ਜੀ ਆਉਣ ਲੱਗ ਜਾਂਦੀ ਹੈ, ਪਰ ਜਿਨ੍ਹਾਂ ਨੇ ਇਹ ਗੱਲਾਂ ਕੀਤੀਆਂ ਉਹਨਾਂ ਨੂੰ ਕਦੇ ਕੋਈ ਸੰਗ ਹੀ ਨਹੀਂ ਆਉਂਦੀ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਕਰਤਾਰਪੁਰ ਦੇ ਲਾਂਘੇ ਦੇ ਮੁਤਲਕ ਜੋ ਜੋ ਕੁਝ ਖਬਰਾਂ ਆ ਰਹੀਆਂ, ਕੀ ਉਹ ਦਰੁਸਤ ਹੈ ਜਾਂ ਦਰੁਸਤ ਨਹੀਂ? ਇਮਰਾਨ ਖਾਨ ਹੋਰਾਂ ਦੀ ਪਹਿਲ ਦੀ ਅਸੀਂ ਸਿਫਤ ਕਰਨੀ ਚਾਹੁੰਦੇ ਹਾਂ। ਉਹਨਾਂ ਨੇ ਇਸ ਤਣਾ ਤਣੀ ਵਾਲੇ ਮਾਹੌਲ ਦੇ ਵਿੱਚ ਵੀ ਠਰਮੇ ਤੋਂ ਕੰਮ ਲਿਆ, ਉਹਨਾਂ ਨੇ ਮੁਹੱਬਤ ਦੀ, ਸਾਂਝ ਦੀ, ਪਿਆਰ ਦੀ ਗੱਲ ਕੀਤੀ ਹੈ ਤੇ ਇਹ ਗੱਲ ਕਰਨੀ ਵੀ ਚਾਹੀਦੀ ਹੈ। ਸਾਡੇ ਭਾਰਤੀ ਮੀਡੀਆ ਦੇ 80% ਹਿੱਸੇ ਵੱਲੋਂ ਤੇ ਪਾਕਿਸਤਾਨ ਦੇ ਮੀਡੀਆ ਦੇ 80% ਹਿੱਸੇ ਵੱਲੋਂ ਜੋ ਅੱਗ ਲਾਊ ਰਿਪੋਰਟਾਂ ਪੇਸ਼ ਕੀਤੀਆਂ ਗਈਆਂ, ਜਿਵੇਂ ਬੰਬਾਂ ਦੀ ਵਾਛੜ ਦੇ ਵਿੱਚ ਖੜ੍ਹ ਕੇ ਮੂਹਰਲੇ ਪਾਸੇ ਮਗਰ ਕਰੋਮਾ ਲਾ ਕੇ ਗੱਲਾਂ ਉਹਨਾਂ ਨੇ ਕੀਤੀਆਂ, ਉਹਦੇ ਉੱਤੇ ਦੁੱਖ ਹੁੰਦਾ ਕਿ ਸਾਡਾ ਚੌਥਾ ਥੰਮ੍ਹ ਅਖਵਾਉਂਦਾ ਮੀਡੀਆ ਜਿਹੜਾ ਉਹ ਕਿਹੜੇ ਰਾਹ ਦੇ ਉੱਤੇ ਤੁਰ ਪਿਆ। ਪਰ ਅੱਜ ਦੀ ਇੱਕ ਥੋੜ੍ਹੀ ਜਿਹੀ ਤਸੱਲੀਜਨਕ ਖਬਰ ਹੈ ਜਿਹੜੀ ਪਾਕਿਸਤਾਨ ਦੇ ਹਵਾਲੇ ਨਾਲ ਆਈ ਹੈ। ਪਾਕਿਸਤਾਨ ਦਾ ਵਫਦ ਆ ਜਿਹੜਾ ਉਹ ਦਿੱਲੀ 14 ਮਾਰਚ ਨੂੰ ਪਹੁੰਚ ਰਿਹਾ। ਉਹ ਇਸ ਕਰਕੇ ਪਹੁੰਚ ਰਿਹਾ ਕਿ ਕਰਤਾਰਪੁਰ ਦੇ ਲਾਂਘੇ ਦੀ ਰੂਪਰੇਖਾ ਜਿਹੜੀ ਉਹ ਤੈਅ ਕੀਤੀ ਜਾਵੇ। ਜਾਣਕਾਰੀ ਦੇ ਮੁਤਾਬਕ ਪਾਕਿਸਤਾਨ ਦੇ ਵਿਦੇਸ਼ ਵਿਭਾਗ ਦੇ ਬੁਲਾਰੇ ਮੁਹੰਮਦ ਫੈਜ਼ਲ ਨੇ ਭਾਰਤ ਦੇ ਕਾਰਜਕਾਰੀ ਹਾਈ ਕਮਿਸ਼ਨਰ ਗੌਰਵ ਆਹਲੂਵਾਲੀਆ ਨੂੰ ਬੁਲਾ ਕੇ ਇਸ ਫੈਸਲੇ ਦੇ ਮੁਤਲਕ ਜਾਣਕਾਰੀ ਦਿੱਤੀ ਹੈ। ਸੋ ਜਦੋਂ ਰਾਜਨੀਤਿਕ ਲੋਕਾਂ ਦੇ ਵੱਲੋਂ ਅਜੀਬੋ ਗਰੀਬ ਗੱਲਾਂ ਕੀਤੀਆਂ ਜਾ ਰਹੀਆਂ ਹੋਣ, ਉਸ ਵਕਤ ਪਾਕਿਸਤਾਨ ਦੀ ਸਰਕਾਰ ਦੇ ਵੱਲੋਂ, ਪਾਕਿਸਤਾਨ ਦੇ ਵਿਦੇਸ਼ ਵਿਭਾਗ ਦੇ ਵੱਲੋਂ ਫੇਰ ਕਰਤਾਰਪੁਰ ਦੇ ਲਾਂਘੇ ਬਾਰੇ ਸੁਲੱਖਣੀ ਸੋਚ ਰੱਖੀ ਜਾ ਰਹੀ ਹੋਵੇ, ਇਹ ਇੱਕ ਬਹੁਤ ਚੰਗੀ ਗੱਲ ਹੈ। ਪਰ ਹੁਣ ਜੇਕਰ ਅਸੀਂ ਕਰਤਾਰਪੁਰ ਦੇ ਲਾਂਘੇ ਦੀ ਉਸਾਰੀ ਦੀ ਗੱਲ ਭਾਰਤ ਤੇ ਪਾਕਿਸਤਾਨ ਦੀ ਤੁਲਨਾ ਦੇ ਰੂਪ ਦੇ ਵਿੱਚ ਕਰੀਏ ਤਾਂ ਭਾਰਤ ਦੇ ਵੱਲੋਂ ਹਾਲੇ ਤੱਕ ਕੰਮ ਨਹੀਂ ਸ਼ੁਰੂ ਕੀਤਾ ਗਿਆ।
ਇੱਥੇ ਤਾਂ ਸਾਡੇ ਵਾਲੇ ਪਾਸੇ ਡੇਰਾ ਬਾਬਾ ਨਾਨਕ ਦੇ ਕਿਸਾਨਾਂ ਦੀ ਜ਼ਮੀਨ ਅਕਵਾਇਰ ਕਰਨ ਬਾਰੇ ਕੋਈ ਫੈਸਲਾ ਨਹੀਂ ਹੋਇਆ। ਸਰਕਾਰ ਕਹਿੰਦੀ ਹੈ ਵੀ ਅਸੀਂ ਤੁਹਾਨੂੰ 30 ਲੱਖ ਰੁਪਈਆ ਕਿੱਲੇ ਦਾ ਦੇਵਾਂਗੇ। ਜਿਹੜੇ ਕਿਸਾਨ ਨੇ ਪ੍ਰਭਾਵਿਤ, ਉਹ ਇਹ ਗੱਲ ਕਹਿੰਦੇ ਵੀ ਜ਼ਮੀਨ ਸਾਡੀ ਲੈ ਲਓ, ਇਹ ਸਾਡੇ ਦਾਦਿਆਂ ਪੜਦਾਦਿਆਂ ਨਕੜਦਾਦਿਆਂ ਦੀ ਜ਼ਮੀਨ ਹੈ, ਇਹ ਸਾਨੂੰ ਤੁਸੀਂ 80 ਲੱਖ ਰੁਪਈਆ ਕਿੱਲੇ ਦਾ ਮੁੱਲ ਦਿਓ, ਤੁਸੀਂ ਜ਼ਮੀਨ ਲੈ ਲਓ, ਅਸੀਂ ਸਾਰੀ ਉਮਰ ਰੋਟੀ ਖਾਣੀ ਹੈ। ਜਦੋਂ ਸਾਡੇ ਕੋਲੋਂ ਜ਼ਮੀਨ ਖੁੱਸ ਗਈ ਅਸੀਂ ਖਾਵਾਂਗੇ ਕੀ? 30 ਲੱਖ ਰੁਪਈਏ ਦੇ ਵਿੱਚ ਅਸੀਂ ਨਿਆਣੇ ਕਿਵੇਂ ਵਿਆਹਾਂਗੇ, ਅਸੀਂ ਘਰ ਕਿਵੇਂ ਪਾਵਾਂਗੇ, ਅਸੀਂ ਰੋਟੀ ਪਾਣੀ ਕਿਵੇਂ ਛਕਾਂਗੇ, ਅਸੀਂ ਬਿਮਾਰਾਂ ਦਾ ਇਲਾਜ ਕਿਵੇਂ ਕਰਵਾਵਾਂਗੇ? ਹਾਲੇ ਇੱਧਰ ਜ਼ਮੀਨ ਅਕਵਾਇਰ ਦਾ ਰੌਲਾ ਚੱਲ ਰਿਹਾ, ਪਰਲੇ ਪਾਸੇ ਸੁਣਨ ਦੇ ਵਿੱਚ ਇਹ ਗੱਲ ਆ ਰਹੀ ਆ ਵੀ 40% ਤੋਂ ਵੱਧ ਲਾਂਘੇ ਦਾ ਕੰਮ ਮੁਕੰਮਲ ਹੋ ਚੁੱਕਿਆ। ਇਸ ਕਰਕੇ ਜਿਹੜਾ ਪਾਕਿਸਤਾਨ ਦਾ ਵਫਦ ਹੈ 14 ਮਾਰਚ ਨੂੰ ਦਿੱਲੀ ਦੇ ਵਿੱਚ ਪਹੁੰਚ ਰਿਹਾ। ਅਸੀਂ ਇਸ ਗੱਲ ਦੀ ਕਾਮਨਾ ਕਰਦੇ ਹਾਂ, ਅਸੀਂ ਇਸ ਗੱਲ ਦੀ ਵੀ ਅਰਦਾਸ ਕਰਦੇ ਹਾਂ ਕਿ ਇੱਥੇ ਸੁਲੱਖਣੇ ਤਰੀਕੇ ਦੇ ਨਾਲ ਰੂਪਰੇਖਾ ਉਲੀਕੀ ਜਾਵੇ, ਲਾਂਘਾ ਖੁੱਲੇ ਤੇ ਬਹੁਤ ਜਲਦ ਖੁੱਲੇ, ਕਿਉਂਕਿ ਜੇਕਰ ਲਾਂਘਾ ਖੁੱਲਦਾ ਇਹਦੇ ਨਾਲ ਵਪਾਰ ਦੀ ਗੱਲ ਵੀ ਹੋਊਗੀ, ਆਰਥਿਕਤਾ ਦੇ ਵਿੱਚ ਕਾਫੀ ਉਛਾਲ ਆਉਣ ਦੀ ਸੰਭਾਵਨਾ ਹੈ, ਕਿਉਂਕਿ ਜਦੋਂ ਸੰਗਤ ਪਰਲੇ ਪਾਰ ਜਾਊਗੀ ਤਾਂ ਉਹਦੇ ਨਾਲ ਪਾਕਿਸਤਾਨ ਦੇ ਵਿੱਚ ਵੀ ਪੈਸੇ ਦੇ ਰੂਪ ਦੇ ਵਿੱਚ, ਨਿਵੇਸ਼ ਦੇ ਰੂਪ ਦੇ ਵਿੱਚ ਫਾਇਦਾ ਹੋਣਾ। ਇੱਧਰ ਲੋਕਾਂ ਦੀਆਂ ਭਾਵਨਾਵਾਂ ਨੇ ਜਿਹੜੀਆਂ ਹੁਣ ਤੱਕ ਵਲੂੰਧਰੀਆਂ ਪਈਆਂ ਵੱਖੋ ਵੱਖਰੀਆਂ ਗੱਲਾਂ ਦੇ ਕਰਕੇ, ਉਹਨਾਂ ਨੂੰ ਥੋੜੀ ਜਿਹੀ ਸ਼ਾਂਤੀ ਮਿਲੂਗੀ, ਲੋਕ ਇਸ ਗੱਲ ਦੇ ਉੱਤੇ ਤਸੱਲੀ ਦਾ ਪ੍ਰਗਟਾਵਾ ਕਰਨਗੇ। ਸੋ ਗੱਲ ਮੁਕਾ ਕੇ 100 ਹੱਥ ਰੱਸਾ ਸਿਰੇ ਤੇ ਗੰਢ ਇੱਥੇ ਕਹਿਣੀ ਬਣਦੀ ਹੈ ਕਿ ਜੋ ਕੁਝ ਰਾਜਨੀਤਿਕ